ਸੋਹਣੀ ਸੋਹਣੀ।
ਸੂਟ ਕਿਹੜਾ ਪਾਇਆ?
ਕੋਈ ਨਹੀਂ, ਕੋਈ ਨਹੀਂ।
ਅੱਛਾ, ਉਹਨਾਂ ਦਾ।
ਆਹ ਇਹ ਜਿਹੜਾ ਇਧਰੋਂ ਬਣਿਆ ਸੀਗਾ।
ਅੱਛਾ, ਹਾਂ, ਸੋਹਣਾ।
ਸੋਹਣਾ।
ਸਾਰੇ ਪਰਿਵਾਰ ਵਾਲਾ ਵੀ ਪਾ ਲਿਆ ਜਾਂਦੇ ਹੀ ਸਭ ਬਦਲ ਗਈ।
ਵੀ ਇਹਨਾਂ ਦਾ ਪਾਇਆ, ਦਿਖਾਈ।
ਬਦਲ ਗਈ, ਸਾਨੂੰ ਜਾਂਦੇ ਹੀ ਭੁੱਲ ਗਈ।
ਹਾਂ।
ਹਾਂ, ਜਾਂਦੇ ਹੀ ਭੁੱਲ ਗਈ ਹਲਾ।
ਹੋਰ ਮੈਂ ਭੁੱਲ ਗਈ, ਮੈਨੂੰ ਭੁਲਾਤਾ ਇਹਨਾਂ ਨੇ, ਪਿਆਰ ਹੀ ਇੰਨਾ ਦਿੱਤਾ।
ਹੂੰ।
ਕਿਉਂ ਹੱਸੀ ਜਾਂਦੀ ਵੇਖ ਲਾ, ਪਹਿਲੇ ਦਿਨ ਜਾ ਕੇ ਆਪਾਂ ਰੋਈ ਜਾਂਦੇ, ਹੱਸੀ ਜਾਂਦੀ ਆ।
ਹਾਂ, ਹੱਸੀ ਜਾਂਦੀ ਹੈ।
ਬਦਲ ਗਈ, ਬਦਲ ਗਈ ਜਾਂਦੇ ਹੀ।
ਬਦਲ ਗਈ।
ਮੇਰਾ ਜੀ ਲੱਗ ਗਿਆ ਇੱਥੇ।
ਵਾਹ, ਕੱਲ ਗਲੇਡੂ ਭਾਈ ਜਾਂਦੀ ਸੀ ਐਵੇਂ ਹੀ ਫਿਰ।
ਕੱਲ ਜਾਂਦੇ ਆ ਬਦਲ ਗਈ, ਮੰਨੀ ਇਹ ਤਾਂ।
ਤੁਸੀਂ ਸਾਹਮਣੇ ਨਹੀਂ ਹੈਗੇ ਤਾਂ ਨਹੀਂ ਗਲੇਡੂ ਨਿਕਲਦੇ। ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਜੇ ਤੁਸੀਂ ਸਾਹਮਣੇ ਹੁੰਦੇ ਮੈਂ ਗਲੇ ਮੈਂ
ਰਾਤੀ ਮਾਸੜ ਨੂੰ ਲੱਭਦੀ ਫਿਰ ਮਾਸੜ।
ਨੌ ਵਜੇ ਦਾ ਕੈਮ
ਤੇ ਅਸੀਂ ਸੁੱਤੇ ਸੀ, ਤੂੰ ਕੈਮਰਾ ਚਲਾ ਕੇ ਪਈ ਸੀ। ਹਰਮਨ ਵਿਖਾ।
ਕੈਮਰੇ ਚਲਾ ਚਲਾ ਕੇ ਵੇਖਦੀ ਸੀ ਮੈਂ।
ਹਾਂ।
ਹੁਣ ਵੀ ਉਹ ਛੇ ਵਜੇ ਕੰਮ ਵਾਲੇ ਆਏ।
ਕਿਵੇਂ ਆ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕਿਵੇਂ ਆ?
ਬੋਲੇ ਨਾ ਕੋਈ ਉਹ ਵੀ ਗੱਲ ਉਹਨਾਂ ਨਾਲ ਕੋਲੇ।
ਸੋਹਣੀ ਲੱਗਦੀ ਆ।
ਸਹੀ ਆ, ਤੂੰ ਦੱਸ ਮੈਂ ਸੋਹਣੀ ਲੱਗਦੀ
ਬੋਲੀ ਬਦਲ ਗਈ ਨਾ?
ਬਹੁਤ ਸੋਹਣੀ ਲੱਗਦੀ ਹੈ।
ਹੈਂ?
ਬੋਲੀ ਬਦਲ ਗਈ ਤੇਰੀ ਤਾਂ।
ਪੱਕਾ ਬਹੁਤ ਸੋਹਣੀ ਲੱਗਦੀ।
ਬੋਲੀ ਬਦਲ ਗਈ ਇੱਕ ਦਿਨ ਚ।
ਫੋਟੋ ਕਰਕੇ ਭੇਜੀ, ਸਟੋਰੀਆਂ ਸਿੱਟਾਂ ਹੀ ਅਸੀਂ।
ਆਹ।